ਮੈਂ ਥਾਣੇਦਾਰ ਬਣ ਗਈ ਗੱਲ, ਤੂੰ ਭੱਗ ਜਾ।
ਬਣ ਗਈ ਗੱਲ? ਓ ਬਾਉ ਬਾਈ।
ਆ ਜਾ, ਪਹੁੰਚ ਜਾ ਤੂੰ।
ਬਾਉ। ਹਾਂ।
ਤੇ ਕਦੇ ਕੇਲੇ, ਕਿਤੇ ਸੇਬ, ਕਿਤੇ ਅੰਗੂਰ।
ਹਾਂ। ਹਾਂ।
ਕਾਤੋਂ ਅੜ ਗਏ ਸੀਗੇ।
ਅੱਛਾ।
ਨਿਕਲੇ ਨਹੀਂ।
ਮਿੱਤਰਾਂ ਦੇ ਕੰਮ ਵੇ ਲੋਕ ਕੱਢਿਆ ਨਹੀਂ ਜਿਹੜੇ ਅੜ ਗਏ।
ਲੋਕ। ਹੈਂ? ਜਦੋਂ ਪੁਲਿਸ ਦਾ ਜੀਪਾ ਮਗਰ ਲੱਗਿਆ ਆਪਣੇ ਦੋਨਾਂ ਦੇ।
ਹਾਂ।
ਤੂੰ ਸਾਲਿਆ ਤੂੰ ਭੱਜ ਗਿਆ ਸੀ ਓਏ ਉਹ। ਓਏ ਗੁਰਦਾਰੀ ਓਏ, ਓ ਬੱਲੇ ਮੇਰੇ ਜਿਗਰੀਆ ਯਾਰਾ। ਓ ਤੂੰ ਤਾਂ ਕੰਜਰਿਆ ਉਹ ਕੇਸ ਤੋਂ ਬਾਅਦ ਤਾਂ ਨਹੀਂ ਮਿਲਿਆ ਤੂੰ ਮੈਨੂੰ। ਹਲੇ ਵੀ ਤੂੰ ਜੇਲ੍ਹ 'ਚ ਓਏ। ਓਏ ਹੋਏ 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 ਹੋਏ। ਮਿਲ ਕੇ ਜਾਊਂ ਤੈਨੂੰ ਯਾਰਾ ਜੁੰਡੀ ਦਿਆ। ਉਹ ਮੈਂ ਤਾਂ ਜ਼ਮਾਨਤ ਕਰਾ ਲਈ ਸੀ ਮੇਰੀ ਤਾਂ, ਮੇਰੇ ਪੋਤੇ ਨੇ ਜ਼ਮਾਨਤ ਕਰਾ ਲਈ। ਆਵਾਂਗੇ ਤੈਨੂੰ ਯਾਰਾ। ਤੈਨੂੰ 500 ਰੁਪਿਆ ਪਵਾਉਣਾ ਇਹ ਤੋਂ ਮੈਂ, ਪਵਾਉਣਾ ਤੈਨੂੰ ਮੈਂ। ਹੁਣੀ ਕਾਰਡ 'ਚ ਪਵਾਉਣਾ ਤੇਰੇ 'ਚ ਪੈਸੇ। ਆਹੋ। ਨਾ ਠੀਕ ਆ, ਠੀਕ ਆ, ਠੀਕ ਆ। ਯਾਦ ਯੂਦ ਕਰ ਲਿਆ ਕਰ ਕੰਜਰ ਦਿਆ, ਬਾਹਰੇ ਬੈਠਾ ਤੇਰਾ ਭਾਈ ਨਿਹਾਲਾ। ਚੱਕ ਦਾਂਗੇ ਬੱਟੇ, ਵੜ ਦਾਂਗੇ ਆਪਾਂ, ਗਾਟੇ ਲਾ ਦਾਂਗੇ। ਆ ਜਾ ਬਾਹਰੇ ਆ ਜਾ, ਤੈਨੂੰ ਬਹੁਤ ਮਿਸ ਕਰਦੇ ਆ ਯਾਰ। ਆ ਜਾ, ਆ ਜਾ।
ਨਿਹਾਲਿਆ ਓਏ, ਓਏ ਆ ਗਿਆ ਓਏ, ਆ ਗਿਆ।
ਇਹ ਮੀਕੇ ਦਾ ਨੰਬਰ ਆ ਗਿਆ ਇਹ।
ਓਏ, ਕਿਵੇਂ ਆ?
ਓਏ ਕਿਵੇਂ ਆ ਨਾਜਰਾ?
ਮੈਂ ਇੱਕ ਚੀਜ਼ ਲੈਣੀ।
ਓਏ ਕਿਵੇਂ? ਉਹ ਬੱਲੇ, ਬੱਲੇ, ਬੱਲੇ ਯਾਰ। ਇਹ ਕੀ ਲੋੜ
ਮੈਂ, ਓਏ ਤੂੰ ਇਹਦਾ ਦੇਖੀ ਤੂੰ।
ਉਹ ਮੈਨੂੰ ਹਿਸਾਬ ਭੁੱਲ ਜੂ, ਮੈਂ ਹਿਸਾਬ ਭੁੱਲ ਜੂ।
ਹਿਸਾਬ ਕਾਹਦਾ ਕਰੀ ਤੂੰ? ਹਿਸਾਬ ਕਾਹਦਾ ਕਰਦਾ
ਉਹ ਮੈਂ ਇੱਧਰ ਠੇਕੇਦਾਰੀ 'ਚ ਪਿਆ ਹੋਇਆ, ਠੇਕੇਦਾਰੀ 'ਚ ਪਿਆ ਹੋਇਆ। ਉਰੇ ਕਰ ਤੂੰ ਮਾੜਾ ਜਿਹਾ, ਉਰੇ ਕਰ, ਤੇਰਾ ਵੀ ਖਾਤਾ ਚਲਾਵਾਂ ਉਰੇ ਮੈਂ।
ਕੰਜਰ ਦਾ ਹੋਰ ਹੀ ਨਾ ਕਿਤੇ ਮੇਰਾ ਕੁਛ ਨਾ ਲਵਾ ਲਈ। ਆਏਗਾ ਤੂੰ, ਤੂੰ ਹਰਾਮੀ ਆ ਬੰਦਾ।
ਇੱਥੇ ਲੈ ਤੇਰਾ ਨਾਮ।
ਅੱਜ ਤਾਂ ਮੇਰਾ ਸਾਲਿਆ ਜੇਲ੍ਹ ਕੱਟ ਕੇ ਆਇਆ। ਇਹਦੇ ਲਿਖਦੇ ਨਾਜਰ।
ਓਏ ਤੈਨੂੰ ਜਾਰੀ ਤੇ ਯਕੀਨ ਨਹੀਂ।
ਮੇਰੀ ਗੱਲ ਸੁਣ, ਮੈਂ ਤਾਂ ਯਾਰ ਬੜਾ ਚਾਅ ਚੜ੍ਹਿਆ ਮੈਨੂੰ ਜਦੋਂ ਪਤਾ ਲੱਗਿਆ ਵੀ ਨਿਹਾਲਾ ਜੇਲ੍ਹ ਚੋਂ ਆ ਗਿਆ।
ਹਾਏ ਹਾਏ, ਉਹ ਗੱਲਾਂ ਤਾਂ ਨਹੀਂ ਭੁੱਲਦੀਆਂ, ਦੇਖ ਨਾਜਰਾ।
ਹੈਂ?
ਉਹ ਗੱਲਾਂ।
ਉਹ ਵੇਲੇ ਅੱਜ ਵੀ ਯਾਦ ਨੇ, ਆਪਾਂ ਫੇਰ ਪੀਨੇ ਆ।
ਜਦੋਂ ਪੁਲਿਸ ਦਾ ਜੀਪਾ ਮਗਰ ਲੱਗਿਆ ਆਪਣੇ ਦੋਨਾਂ ਦੇ।
ਹਾਂ।
ਤੂੰ ਸਾਲਿਆ ਤੂੰ ਭੱਜ ਗਿਆ ਸੀ ਓਏ ਉਦੋਂ ਤੂੰ। ਉਹ ਤੂੰ ਭੱਜ ਗਿਆ, ਮੈਂ ਇਕੱਲਾ ਫੜਿਆ ਗਿਆ ਸੀ ਉਦੋਂ।
ਬੌਲਾ ਤੂੰ ਤਾਂ, ਜਿਹੜਾ ਭੱਜ ਜੇ ਉਹੀ ਬਹਾਦਰ ਬੰਦਾ ਹੁੰਦਾ ਬੌਲਿਓ।
ਤੇ ਦੇਖ ਲੈ, ਉਸੇ ਚੱਕਰ 'ਚ ਮੈਨੂੰ ਦੇਖ ਲੈ, ਫਿਰ ਪੰਜ ਸਾਲੀ ਬੋਲ ਗਈ, ਤੂੰ ਸਮਝ ਭਗੌੜਾ ਰਿਹਾ।
ਚੱਲ ਤੇਰਾ ਫਿਰ ਬਾਅਦ ਚੋਂ ਕਾਰੋਬਾਰ ਵੀ ਸਾਂਭਿਆ ਮੈਂ।
ਨਿਬੜ ਗਿਆ, ਹੈਂ? ਜਮਾਂ ਨਿਬੜ ਗਿਆ।
ਫਿਰ ਭਾਈ ਮੈਨੂੰ ਐ ਦੱਸ, ਮੈਂ ਤਾਂ ਕਦੇ ਜੇਲ੍ਹ 'ਚ ਗਿਆ ਨਹੀਂ, ਜੇਲ੍ਹ 'ਚ ਮਾਹੌਲ ਕਿਵੇਂ ਹੁੰਦਾ?
ਜੇਲ੍ਹ ਵਾਲਾ ਮਾਹੌਲ ਨਾ ਪੁੱਛ ਤੂੰ ਗੱਲਾਂ ਮੈਨੂੰ ਤਾਂ। ਰੁਪਈਆ ਜਿਹੜਾ ਮੇਰੇ ਖਾਤੇ 'ਚ ਪਿਆ, ਉਹ ਚੋਰੀ ਨਹੀਂ ਕਰੀ ਆਪਾਂ ਇਕੱਠਿਆਂ ਨੇ।
ਹਾਂ।
ਹਾਂ। ਉਹ ਚੋਂ ਬਹੁਤ ਰੁਪਈਆ ਬਚ ਗਿਆ, ਇਹਨੂੰ ਕੰਜਰ ਦੇ ਉਹੀ ਵਿੱਚੋਂ ਨਿਕਲ ਗਿਆ।
ਅੱਛਾ ਜੀ।
ਉਹਨਾਂ ਸਾਰੇ ਮੁੱਕਰ ਗਏ ਸੀ, ਕਿੱਥੇ ਇਹਦਾ ਨਿਬੇੜ।
ਮੁੱਕਰ ਗਏ ਤੂੰ?
ਮੁੱਕਰ ਗਏ ਜਮਾਂ।
ਕਮਾਲ। ਤੂੰ ਸਾਬੀ ਆ ਤੂੰ ਤਾਂ।
10,000 ਰੁਪਈਆ ਚੜ੍ਹੇ ਮਹੀਨੇ ਸਾਨੂੰ ਪਾ ਦਿਆ ਕਰੇ ਅਕਾਊਂਟ 'ਚ ਉਹ।
ਹਾਂ। ਹਾਂ।
ਤੇ ਕਦੇ ਕੇਲੇ, ਕਿਤੇ ਸੇਬ, ਕਿਤੇ ਅੰਗੂਰ।
ਹਾਂ। ਹਾਂ।
ਹੈ
ਆਹ ਦਾਰੂ ਸਾਡੇ ਪਾਗਲ ਪਾਗਲ ਚੱਕੇ। ਲਿਆ ਭਾਜੀ ਦਾਰੂ ਪੀ ਲੋ, ਲਿਆ ਭਾਜੀ ਪੈਗ ਲਾ ਲੋ।
ਓ ਮੈਂ ਤਾਂ ਮੈਂ ਰਹਿ ਗਿਆ ਯਾਰ, ਹੈ ਮੈਂ ਰਹਿ ਗਿਆ ਹੈ।
ਨਜ਼ਾਰੇ ਸਾਰੇ। ਮੈਂ ਤੇਰੀ ਗੱਲ ਕਰਾਵਾਂ ਉਹਦੇ ਨਾਲ ਓਏ?
ਹੈ ਗੱਲ ਆ ਕਿੱਧਰੋਂ ਲਿਆ ਤੂੰ ਸਨ 47 ਦਾ?
ਹੈ ਓਏ, ਇਹਦਾ ਸਾਰਾ ਆਪਣੇ ਲਵੇ ਤਾਂ ਬਾਜਾ ਇਹਦੀ ਕਾਊਂਟਰ ਰਿਕਾਰਡ ਨਹੀਂ ਹੁੰਦੀ ਐ, ਕਾਊਂਟਰ ਰਿਕਾਰਡ ਨਹੀਂ ਹੁੰਦੀ।
ਇਹ ਵੀ ਮੇਰਾ ਸਾਲਾ ਚੋਰੀ ਦਾ ਹੋਊ ਹੈ। ਇਹ ਚ ਰਿਕਾਰਡਿੰਗ ਨਹੀਂ ਹੁੰਦੀ ਹੈ ਨਾ, ਰਿਕਾਰਡਿੰਗ ਨਹੀਂ ਹੁੰਦੀ ਇਹ ਚ
ਹਾਈ ਨਾ ਦਿਮਾਗ ਫੁੱਲ ਆ, ਦਿਮਾਗ ਫੁੱਲ ਆ ਭਾਈ, ਦਿਮਾਗ ਫੁੱਲ ਆ।
ਹੈ। ਦਿਮਾਗ ਤਾਂ ਬਾਹਲਾ ਬਈ ਤੇਰੇ। ਓਏ ਜੇਲ੍ਹ ਦੀ ਤਾਂ ਸੁਣਾ ਕੋਈ ਗੱਲ ਹੈ।
ਤੇ ਇਹ ਤੈਨੂੰ ਮੈਂ ਦੱਸਾਂ ਗੱਲ ਵੀ ਇਹ ਜੇਲ੍ਹ ਵਾਲੀਆਂ ਗੱਲਾਂ ਨੇ, ਇਹਦਾ ਮੈਂ ਪਿੱਛੇ ਰਹਿ ਗਿਆ ਹੁਣ ਇਹਨਾਂ ਚੀਜ਼ਾਂ ਤੋਂ, ਮੈਂ ਥੋੜਾ ਸੁਧਰਿਆ ਮੈਂ।
ਹਾਂ ਹਾਂ, ਸੁਧਰ ਗਿਆ ਤੂੰ? ਸੁਧਰ ਗਿਆ।
ਹੁਣ ਮੈਂ ਹਿਸਾਬ ਕਿਤਾਬ ਚ ਤੈਨੂੰ ਫਿਰ ਇੱਧਰ ਗੱਲਾਂ ਹੋਰ
ਇਹ ਹੁਣ ਕਿਹੜਾ ਕੰਮ ਤੋਰ ਲਿਆ ਤੈਂ?
ਇਹ ਗੱਲਾਂ ਬਾਤ ਠੇਕੇਦਾਰੀ ਦਾ ਸਿਸਟਮ ਆ ਹੁਣ ਆਪਣੇ।
ਕੋਈ ਕੰਮ ਵਾਲੇ ਕਰਦਾ ਤੂੰ ਹਨਾ?
ਸੂਇਆਂ ਤੋਂ ਲੈ ਕੇ ਪੁਲਾਂ ਦੇ ਕੰਮਾਂ ਤੱਕ ਆਪਾਂ ਸਾਰੇ ਜਿੱਬ ਕੱਢ ਦਈਦੇ।
ਹਾਂ,
ਬਾਜਰੀ ਮੈਂ ਖਾ ਗਿਆ, ਰੇਤਾ ਮੈਂ ਖਾ ਗਿਆ, ਮੈਂ ਤਾਂ ਹੋ ਗਿਆ ਸਮੈਂਟ ਦੀਆਂ ਬੋਰੀਆਂ ਪਤਾ ਨਹੀਂ ਕਿੰਨੀਆਂ ਕੁ ਖਾ ਗਿਆ ਮੈਂ।
ਕੰਜ ਦਾ ਐ ਦੇਖ ਲੈ ਬਈ, ਹਰਾਬੀ ਆ ਤੂੰ ਤਾਂ ਬੰਦਾ ਹੈ। ਉਹ ਨਿਹਾਲਾ 10 ਨੰਬਰ ਹੀ ਆ ਤੂੰ ਤਾਂ ਹੈ।
ਦਸ ਲਵਈ ਆ ਜਾਵਾ।
ਚੋਰੀ ਕਾਹਦੀ ਕਾਹਦੀ ਕਰੀ ਆ ਤੈਂ ਹੁਣ ਤਾਈਂ?
ਇਹ ਚੋਰੀਆਂ ਦਾ ਪੁੱਛੀ ਨਾ।
ਹਾਂ
ਚੋਰੀ ਕਰ ਲਈ ਸਿਲੰਡਰਾਂ ਦੀ ਗੱਡੀ ਆਪਾਂ ਉੜਖਾਤੀ ਭਰੀ ਹੋਈ।
ਹਾਂ, ਅੱਛਾ ਅੱਛਾ,
ਕਿਹੜਾ ਇਹ ਇੱਕ ਭੂੰ ਗੈਬ ਕਰਤੀ ਸੀ ਅਸੀਂ, ਤੂੜੀਆ ਤੂੜੀ ਵਾਲੀ ਖਾ ਗਈ।
ਪੂਗੇ ਖਾ ਕੇ ਕੰਜ ਦਿਓ। ਬੱਲੇ ਬਈ ਬੱਲੇ।
2-2.5 ਲੱਖ ਰੁਪਈਆ ਉਹ ਚੋਂ ਬਚਿਆ।
ਹਾਂ
ਤੇ ਕੇਰਾ ਜੇ ਆਪਾਂ ਕਰੀਏ ਇੱਧਰ ਬੰਬੇ ਭਾਗੇ ਬਈ ਕੇਰਾ ਸੀ।
ਹਾਂ
ਮੈਂ ਆਉਂਦਾ ਇੱਕ ਆਪਣੇ ਨਾਲ ਗਰਧਾਰੀ ਹੁੰਦਾ ਉਹ ਜਿਹੜਾ ਪਹਿਲਾਂ ਨਾਲ ਸਕੂਲ ਚੋਂ ਨਹੀਂ ਆਉਣੇ, ਕੰਪਿਊਟਰ ਜੇ ਚੱਕ ਲਈ ਉਦੋਂ ਪਹਿਲੀ ਦੂਜੀ ਬਣੇ।
ਹਾਂ, ਅੱਛਾ, ਕੰਜ ਦਾ ਸਿੱਖਿਆ ਤਾਂ ਛੱਡ ਦਿੰਦੇ।
ਉੱਥੋਂ ਇਹ ਜਿਹਾ ਸੁਭਾਅ ਪੈਂਦਾ ਪੈਂਦਾ ਆਇਆ ਰੁਪਈਆ ਬਚਣ ਲੱਗਿਆ।
ਹੂੰ, ਹਾਂ
ਤੇ ਸਮਝ ਲਾ ਵੀ ਉਦੋਂ ਬਾਅਦ ਤਾਂ ਫਿਰ ਗਾਹਾਂ ਵੱਧਦਾ ਹੀ ਗਿਆ ਕੰਮ।
ਬਈ ਬਾਲਾ ਵਧਾ ਲਿਆ ਕੰਮ, ਵੱਡਾ ਬਿਜ਼ਨਸ ਕਰ ਲਿਆ ਚੋਰੀਆਂ ਦਾ ਤਾਂ ਹੈ।
ਹੁਣ ਤੂੰ ਆਪ ਆਪ ਪੈ ਗਿਆ, ਇਹ ਨਹੀਂ ਛੱਡੀ ਆਪਾਂ ਸਾਰਾ ਕੁਝ ਛੱਡਤਾ, ਹੋਰ ਇਹ ਨਹੀਂ ਛੱਡੀ।
ਵਧੀਆ ਰਹੇ। ਮੈਨੂੰ ਮੈਂ ਤੈਨੂੰ ਬਾਰ-ਬਾਰ ਪੁੱਛ ਲਈ ਗੱਲ ਵੀ ਜੇਲ੍ਹ 'ਚ ਮਾਹੌਲ ਕਿਵੇਂ ਆ?
ਜੇਲ੍ਹ ਚ ਮਾਹੌਲ ਹੈਗਾ ਇੱਕ ਨੰਬਰ, ਹੈਂ, ਇੱਕ ਨੰਬਰ ਮਾਹੌਲ ਆ ਜਮਾ।
ਅੱਛਾ, ਹਾਂ ਠੀਕ ਹੈ।
ਉੱਥੇ ਭਈ ਰੁਪਈਏ ਸਿਰ ਤੇ ਆ ਸਾਰਾ ਕੁਛ, ਤਾਂ ਹੀ ਮੈਂ ਰੁਪਈਆ ਕਮਾਉਣ ਲੱਗਿਆ ਹੋਇਆ।
ਹਾਂ
ਤੈਨੂੰ ਐਵੇਂ ਝੂਠ ਮਾਰਾਂ?
ਹਾਂ,
ਜਿਹੜੇ ਬੰਦੇ ਲਵੇ ਹੈਗਾ ਪੈਸਾ, ਪੈਸਾ ਤੈਨੂੰ ਪਤਾ ਦਿਮਾਗ ਖਰਾਬ ਕਰ ਮੇਰਾ ਵੀ ਕਰਤਾ ਬਈ।
ਅੱਛਾ, ਹਾਂ, ਅੱਛਾ,
ਉਦੋਂ ਚੋਰੀ ਚੋਂ ਬਚ ਰਿਹਾ 3.5 ਲੱਖ ਰੁਪਈਆ, ਉਦੋਂ ਦਿਮਾਗ ਖਰਾਬ ਹੋ ਗਿਆ।
ਇੰਨੇ ਬਚਾ ਗਏ। ਬੱਲੇ ਬਈ ਬੱਲੇ।
ਕੱਲਾ ਰੁਪਈਆ ਜੀ ਜੇਲ੍ਹ ਚ ਆਉਣਾ, ਜੇਲ੍ਹ ਚ ਬਾਈ ਜੀ ਬਾਈ ਜੀ ਬਾਈ ਜੀ ਹੁੰਦੀ ਜਾਣੀ, ਚੜਾਈ ਵੱਧਦੀ ਜਾਣੀ, ਨੌ ਉੱਚਾ ਹੋਈ ਜਾਣਾ, ਐ ਛਾਤੀ ਐ ਛਾਤੀ ਇਹਦਾ ਘੱਟ ਐ ਛਾਤੀ ਰਹਿਣੀ ਜੇਲ੍ਹ ਚ, ਐ ਛਾਤੀ ਰਹਿਣੀ ਜੇਲ੍ਹ ਚ।
ਹਾਂ, ਓਏ ਹੋਏ ਹੋਏ ਹੋਏ। ਹਾਂ ਹਾਂ ਹਾਂ, ਆਏ ਹਾਏ, ਐ ਹੂੰ, ਅੱਛਾ
ਆਪਾਂ ਕੋਈ ਭੜਕਾਉਣੇ ਆ ਕੁਛ ਨੂੰ, ਹੁਣ ਆਪਾਂ ਤੈਨੂੰ ਨਾਲ ਲੈ ਕੇ ਚੱਲੂ ਐ ਤੇ ਕੀ ਮੈਂ ਕੱਲਾ ਨਹੀਂ ਜਾਂਦਾ।
ਹੈ। ਫਿਰ ਮੈਨੂੰ ਚੋਰੀ ਚੋਰੀ
ਆਹ ਠੇਕੇਦਾਰੀ ਤੂੰ ਘਪਲਾ ਕਰਦਾ ਆਪਾਂ। ਹਾਂ, ਮੋਟਾ ਪੈਸਾ ਕਮਾਉਣਾ।
ਬਸ ਫਿਰ ਮੈਂ ਗਰੀਬ ਬੰਦਾ, ਤੂੰ ਮੈਨੂੰ ਨਾਲ ਰੱਖੀ ਹੁਣ ਹੈ।
ਤੂੰ ਨਾਲ ਰਿਹਾ ਕਰ
ਮੇਰੇ ਕਿਹੜਾ ਕੋਈ ਅੱਗੇ ਪਿੱਛੇ ਆ?
ਤੇਰੇ ਅੱਗੇ,
ਅੱਗੇ ਪਿੱਛੇ ਤਾਂ ਕੋਈ ਹੈ ਹੀ ਨਹੀਂ ਮੇਰੇ ਹੈ।
ਤੈਨੂੰ ਸਾਰਾ ਹਿਸਾਬ ਸਿਖਾ ਦੂੰ ਮੈਂ ਹੌਲੀ ਹੌਲੀ। ਚੱਕਦਾ ਇਹ ਕੰਮ ਖਿੱਚ ਲਾਂਗੇ।
ਪੈਗ ਪਾਇਆ ਤੂੰ।
ਓਏ ਸਾਲਿਆ ਤੂੰ ਪੱਲੇ ਵੀ ਗਿਆ।
ਆ ਕਰ ਦੋ, ਕਰ ਦੋ ਬਈ, ਕਰ ਦੋ। ਇਹਨਾਂ ਦਾ ਕੰਮ ਕਰੋ ਬਈ, ਪਹਿਲ ਦੇ ਆਧਾਰ ਤੇ ਕਰੋ ਕੰਮ। ਨਾ, ਇਹਦਾ ਕਹਿਤਾ ਨਿਹਾਲੇ ਨੇ, ਇਹਦਾ ਕਰਨਾ ਪਊ ਕੰਮ ਤੁਹਾਨੂੰ। ਕਰੋ ਵੀ ਕਰੋ, ਮੈਂ ਬਾਹਲੀਆਂ ਗੱਲਾਂ ਨਹੀਂ ਸੁਣ ਸਕਦਾ, ਮੈਂ ਕੱਟੂ ਫੋਨ ਕੱਟ।
ਨਿਹਾਲੇ, ਮੈਨੂੰ ਬਹੁਤ ਟਾਈਮ ਹੋ ਗਿਆ ਯਾਰ ਬੈਠੇ ਨੂੰ, ਮੈਂ ਦਾਰੂ ਵੀ ਲਿਆਈ ਤੇਰੇ ਵਾਸਤੇ।
ਹਾਂ।
ਦੇਖ, ਤੂੰ ਤਾਂ ਬੈਲ ਪੁਣੇ ਚ ਰਿਹਾ ਹੋਇਆ ਹੈ।
ਆਹੋ।
ਇੱਕ ਆਪਣਾ ਕੰਮ ਝੜ ਗਿਆ ਸੀਗਾ ਰੂੜੀ ਜੀ ਦਾ।
ਦੱਸ, ਤੇਰਾ ਭਾਈ ਕੰਮ
ਉਹ ਬੰਦੇ ਯਾਰ ਸਮਝੌਤਾ ਨਹੀਂ ਕਰਦੇ ਹੈਗੇ।
ਲੈ।
ਮਾਰ ਮਾੜਾ ਫੋਨ।
ਨੰਬਰ ਦੇ।
ਹੈਂ?
ਨੰਬਰ ਦੇ ਮੈਨੂੰ ਮਾੜਾ ਜਿਹਾ।
ਨੰਬਰ ਲਿਖ।
ਮੈਂ ਤਾਂ ਕੰਮ ਉਹ ਕੱਢਤੇ ਜਿਹੜੇ ਲੋਕਾਂ ਤੋਂ ਅੜ ਗਏ ਸੀਗੇ, ਹੁਣ ਤੱਕ ਨਿਕਲੇ ਨਹੀਂ।
ਮਿੱਤਰਾਂ ਵਾਲੇ ਕੰਮ ਵੀ ਲੋਕ ਕੱਢਿਆ ਨਹੀਂ ਜਿਹੜੇ ਅੜ ਗਏ, ਹੈਂ? ਅੜ ਗਏ ਲੋਕਾਂ ਤੋਂ।
ਨੰਬਰ ਬੋਲ ਤੂੰ।
ਨੰਬਰ ਲਿਖ ਲੈ, 62845।
ਹਾਂ।
47841।
ਬਸ, ਲੱਗ ਗਿਆ।
ਲਾ ਫੋਨ।
ਓ ਹੈਲੋ। ਆ ਬਈ, ਇਹ ਜਿਹੜਾ ਨਾਜਰਾ ਮੁੰਡਾ ਆ, ਮੇਰਾ ਯਾਰ ਦੋਸਤ ਆ ਉਹ, ਮੈਂ ਨਿਹਾਲਾ ਬੋਲਦਾ।
ਨਾਜਰਾ, ਨਾਜਰਾ। ਹਾਂ।
ਤੁਸੀਂ ਇਹਨਾਂ ਦਾ ਰਾਜੀਨਾਮਾ ਕਰਾਓ ਬਈ, ਕਿਵੇਂ ਮਰਜ਼ੀ ਕਹਿ ਕੇ।
ਹਾਂ।
ਕਰਾਓ।
ਕਰਾਓ।
ਅੱਜ ਹੀ ਸੱਦੋ ਇਹਨੂੰ ਟੀਮਦਾਰੀ, ਜੇ ਮੈਂ ਕਹੂੰ ਮੈਂ ਆ ਜਾਣਾ ਨਾਲ।
ਹਾਂ।
ਅੱਛਾ, ਮੇਰੀ ਲੋੜ ਨਹੀਂ। <laughs> ਉਹ ਅੱਜ ਉਹ ਆਓ ਐਸਐਚਓ ਸਾਹਿਬ। ਲੈ, ਮੈਂ ਵੀ ਕਹਿਤਾ ਮੈਂ ਥਾਣੇਦਾਰ ਨੂੰ।
ਬਣ ਗਈ ਗੱਲ?
ਬਣ ਗਈ ਗੱਲ, ਤੂੰ ਭੱਗ ਜਾ।
ਓ ਵਾਹ ਬਾਈ।
ਪਹੁੰਚ ਜਾ ਤੂੰ।
ਵਾਹ ਬਾਈ। ਹੋਰ ਸੇਵਾ ਦੱਸ।
ਮੈਂ ਤਾਂ ਬੀਸੀ ਕੰਮ ਕਰਾਤਾ।
ਹੋਰ
ਮੈਂ ਕਿੰਨੀਆਂ ਤਾਂ ਕੁੜੀਆਂ ਫਸਾ ਦੀਆਂ ਉਸ ਤੋਂ ਬਾਅਦ
ਜੇਲ੍ਹ ਤੋਂ ਆ ਕੇ। ਤੂੰ ਚੰਗੇ ਕੰਮ ਵੀ ਕਰਦਾ ਹੈ।
ਮੈਂ ਇਸ ਮਸਲੀ, ਮੈਂ ਕਿਹਾ ਭਲੀ ਕਰਨਾ।
ਭਲੀ ਕਰਦਾ ਤੂੰ।
ਆਹ ਡਾਇਰੀ ਲਾ ਰੱਖੀ ਆ।
ਹਾਂ।
ਸਾਰੇ ਮਸਲੇ ਇਹਦੇ ਵਿੱਚ, ਮਸਲੇ ਤੇ ਮਸਲਾ, ਮਸਲੇ ਤੇ ਮਸਲਾ।
ਹੱਲ ਫੋਨ ਤੇ ਕਰ ਦਿੰਦਾ।
ਹੱਲ ਫੋਨ ਤੇ ਕਰੀਦੇ ਨੇ ਸਾਰੇ ਮਸਲੇ।
ਹਾਂ।
ਠੀਕ ਹੈ।
ਫਿਰ ਮੈਂ ਵਗ ਜਾ ਹੁਣ?
ਵਗ ਜਾ ਤੂੰ, ਬੇਫਿਕਰ ਹੋ ਕੇ ਵਗ ਜਾ।
ਕੋਈ ਪੈਸਾ ਟੁੱਕਾ?
ਕੋਈ ਪੈਸਾ ਟੁੱਕ ਦੇ ਤੇ ਕੋਈ ਲੈ ਗਿਆ, ਕੋਈ 1 ਰੁਪਿਆ ਲੈ ਗਿਆ, ਮੈਨੂੰ ਫੋਨ ਮਾਰ ਦੇ, ਠੀਕ ਆ?
ਹਾਂ।
ਟਾਟਾ ਵਾਲੇ ਨੰਬਰ ਤੇ ਕਰੀਂ।
ਬਸ ਫੇਰ ਠੀਕ ਹੈ, ਇਸੇ ਤੇ ਕਰੂੰ।
ਇਹ ਮੇਰੀ ਹਿੱਕ ਦਾ ਬਾਲਾ ਨਾਲ ਹੀ ਆਏ।
ਟਾਟਾ ਇੰਡੀਕੌਮ।
ਇੰਡੀਕੌਮ ਤੇ ਮਾਰੋ।
ਚੱਲ ਠੀਕ, ਠੀਕ ਹੈ।
ਕੰਮ ਕਰਾਓ ਨਿਹਾਲੇ ਯਾਰ ਤੋਂ।
ਆਏ ਹਾਏ, ਆਏ ਹਾਏ। ਵਾਹ, ਠੀਕ ਹੈ ਫਿਰ।
ਦਾਰੂ ਦੀ ਬੋਤਲ ਲੈ ਕੇ ਆ ਜੀਂ ਜਦੋਂ ਸਮਝੌਤਾ ਹੋ ਗਿਆ।
ਆਹੋ, ਆਹੋ।
ਚੱਕ ਲਈ।